ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Perry Study Online ਤੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਇੱਕ ਹੋਰ ਮੋਸਟ ਇੰਪੋਰਟੈਂਟ ਆਇਡੈਂਟੀਟੀਜ਼ ਦੇ ਬਾਰੇ, ਠੀਕ ਹੈ। ਲਾਸਟ ਵੀਡੀਓ ਦੇ ਵਿੱਚ ਆਪਾਂ ਤਿੰਨ ਆਇਡੈਂਟੀਟੀ ਨੂੰ ਪੜਿਆ ਸੀਗਾ, a B whole square, a b whole square ਤੇ ਲਾਸਟ ਸੀ a square b square। ਅੱਜ ਆਪਣੇ ਕੋਲ ਆ ਗਈ ਪਾਵਰ ਜਦੋਂ ਤਿੰਨ ਗਿਵਨ ਹੈ, ਉਦੋਂ ਆਪਾਂ ਕਿਵੇਂ ਸੋਲਵ ਕਰਨਾ ਹੈ। ਸੋ ਧਿਆਨ ਨਾਲ ਸਮਝਿਓ ਫਾਰਮੂਲੇ ਨੂੰ ਕਿਵੇਂ ਸੋਲਵ ਕਰਨਾ ਹੈ। ਸੋ ਦੇਖੋ, ਆਪਣੇ ਕੋਲ ਫਾਰਮੂਲਾ ਗਿਵਨ ਹੈ a b power ਕਿੰਨੀ ਹੈ? ਤਿੰਨ ਗਿਵਨ ਹੈ। ਸੋ ਕੱਲ ਤੁਹਾਨੂੰ ਮੈਂ ਦੱਸਿਆ ਸੀ, ਤੁਸੀਂ ਯਾਦ ਰੱਖਣਾ ਹੈ ਇੱਕ ਦੋ ਇੱਕ ਯਾਦ ਰੱਖਣਾ ਹੈ, ਇੱਕ ਸੌ ਇੱਕੀ ਯਾਦ ਰੱਖਣਾ ਹੈ। ਅੱਜ ਤੁਸੀਂ ਕੀ ਯਾਦ ਰੱਖਣਾ ਹੈ? ਅੱਜ ਇੱਕ ਨਵੀਂ ਚੀਜ਼ ਯਾਦ ਰੱਖਣੀ, ਗਿਆਰਾਂ ਦਾ ਕਿਊਬ, ਠੀਕ ਹੈ। ਗਿਆਰਾਂ ਪਾਵਰ ਤਿੰਨ, ਗਿਆਰਾਂ ਪਾਵਰ ਤਿੰਨ ਕਿੰਨਾ ਹੁੰਦਾ ਹੈ? ਤੇਰਾਂ ਸੌ ਇਕੱਤੀ ਹੁੰਦਾ ਹੈ। ਗਿਆਰਾਂ ਪਾਵਰ ਤਿੰਨ ਕਿੰਨਾ ਹੁੰਦਾ? ਤੇਰਾਂ ਸੌ ਇਕੱਤੀ ਹੁੰਦਾ ਹੈ। ਸੋ ਤੁਸੀਂ ਕੀ ਯਾਦ ਰੱਖੋਗੇ? ਇੱਕ ਤਿੰਨ ਤਿੰਨ ਤੇ ਉਸ ਤੋਂ ਬਾਅਦ ਇੱਕ ਯਾਦ ਰੱਖੋਗੇ। ਤੁਸੀਂ ਯਾਦ ਰੱਖਣਾ ਇੱਕ ਤਿੰਨ ਤਿੰਨ ਤੇ ਇੱਕ। ਜਿਵੇਂ ਕੱਲ ਤੁਸੀਂ ਇੱਕ ਦੋ ਇੱਕ ਯਾਦ ਰੱਖਿਆ ਸੀ, ਅੱਜ ਯਾਦ ਰੱਖੋਗੇ ਇੱਕ ਤਿੰਨ ਇੱਕ, ਇੱਕ ਤਿੰਨ ਤਿੰਨ ਇੱਕ, ਓਕੇ। ਸੋ ਇਹ ਆਪਣੇ ਕੋਲ ਕੀ ਹੈ? ਲੈਫਟ ਵਾਲਾ ਨੰਬਰ ਹੈ। ਇਹ ਆਪਣੇ ਕੋਲ ਕੀ ਹੈ? ਰਾਈਟ ਵਾਲਾ ਨੰਬਰ ਹੈ। ਸੋ ਸੇਮ ਕੱਲ ਦੀ ਤਰ੍ਹਾਂ ਤੁਸੀਂ ਲੈਫਟ ਵਾਲੇ ਨੰਬਰ ਨੂੰ ਕਿੰਨੀ ਵਾਰ ਲਿਖੋਗੇ? ਤਿੰਨ ਵਾਰ ਲਿਖੋਗੇ। ਕਿੰਨੀ ਵਾਰ? ਤਿੰਨ ਵਾਰ। ਇੱਥੇ ਕਿੰਨੀ ਵਾਰ ਲਿਖੋਗੇ? ਦੋ ਵਾਰ। ਇੱਥੇ ਕਿੰਨੀ ਵਾਰ ਲਿਖੋਗੇ? ਇੱਕ ਵਾਰ। ਲੈਫਟ ਵਾਲੇ ਨੰਬਰ ਨੂੰ ਤਿੰਨ ਵਾਰਾਂ ਲਿਖਣਾ ਹੈ, ਦੋ ਵਾਰਾਂ ਲਿਖਣਾ ਹੈ, ਇੱਕ ਵਾਰਾਂ ਲਿਖਣਾ ਹੈ। ਰਾਈਟ ਵਾਲੇ ਨੰਬਰ ਨੂੰ ਕੀ ਲਿਖੋਗੇ? ਪਹਿਲਾਂ ਤਿੰਨ ਵਾਰ ਲਿਖੋਗੇ ਰਾਈਟ ਸਾਈਡ ਤੋਂ, ਫਿਰ ਤੁਸੀਂ ਦੋ ਵਾਰ ਲਿਖੋਗੇ, ਉਸ ਤੋਂ ਬਾਅਦ ਤੁਸੀਂ ਇੱਕ ਵਾਰ ਲਿਖੋਗੇ, ਠੀਕ ਹੈ। ਪਹਿਲਾਂ ਕੀ ਕਰੋਗੇ? ਲੈਫਟ ਵਾਲੇ ਨੰਬਰ ਨੂੰ ਤਿੰਨ ਵਾਰਾਂ, ਦੋ ਵਾਰਾਂ, ਇੱਕ ਵਾਰਾਂ, ਰਾਈਟ ਵਾਲੇ ਨੰਬਰ ਨੂੰ ਤਿੰਨ ਵਾਰਾਂ, ਦੋ ਵਾਰਾਂ ਤੇ ਇੱਕ ਵਾਰਾਂ। ਕੱਲ ਮੈਂ ਇੱਕ ਗੱਲ ਹੋਰ ਦੱਸੀ ਸੀ, ਕੀ ਦੱਸਿਆ ਸੀਗਾ? ਉਹ ਮੇਰੇ ਘਰੇ ਨਹੀਂ ਆਉਂਦਾ, ਮੈਂ ਉਹਦੇ ਘਰੇ ਨਹੀਂ ਜਾਂਦਾ। ਸਿੰਪਲ ਜੀ ਗੱਲ ਹੈ, ਲੈਫਟ ਵਾਲਾ ਨੰਬਰ ਰਾਈਟ ਵਿੱਚ ਨਹੀਂ ਲਿਖਾਂਗੇ ਤੇ ਰਾਈਟ ਵਾਲਾ ਨੰਬਰ ਲੈਫਟ ਵਿੱਚ ਨਹੀਂ ਲਿਖਾਂਗੇ। ਸਾਈਨ ਕੀ ਯੂਜ਼ ਕਰਾਂਗੇ? ਸਾਈਨ ਯੂਜ਼ ਕਰਾਂਗੇ ਪਲੱਸ। ਜੇ ਤਾਂ ਕੁਐਸਚਨ ਵਿੱਚ ਪਲੱਸ ਗਿਵਨ ਹੈ ਤਾਂ ਆਪਾਂ ਸਾਰੀਆਂ ਜਗ੍ਹਾ ਤੇ ਪਲੱਸ ਲਿਖਾਂਗੇ। ਸੋ a into a into a, a power three, three a square b, ਕਿਉਂਕਿ a ਦੋ ਵਾਰ ਹੈ, b ਇੱਕ ਵਾਰ ਹੈ। ਉਸ ਤੋਂ ਬਾਅਦ b ਦੋ ਵਾਰ ਆ ਗਿਆ, three a b square ਤੇ ਲਾਸਟ ਵਿੱਚ b power ਤਿੰਨ ਹੈ, ਸੋ ਕੀ ਬਣ ਗਿਆ? B power ਤਿੰਨ ਬਣ ਗਿਆ। ਸਮਝ ਆ ਗਈ? ਤੁਸੀਂ ਯਾਦ ਕੀ ਰੱਖਣਾ ਹੈ? ਪਹਿਲਾਂ ਯਾਦ ਰੱਖਣਾ ਇੱਕ ਤਿੰਨ ਤਿੰਨ ਤੇ ਇੱਕ। ਉਸ ਤੋਂ ਬਾਅਦ ਲੈਫਟ ਵਾਲੇ ਨੰਬਰ ਨੂੰ ਤਿੰਨ ਵਾਰਾਂ, ਦੋ ਵਾਰਾਂ, ਇੱਕ ਵਾਰਾਂ, ਰਾਈਟ ਵਾਲੇ ਨੰਬਰ ਨੂੰ ਤਿੰਨ ਵਾਰਾਂ, ਦੋ ਵਾਰਾਂ ਤੇ ਇੱਕ ਵਾਰਾਂ। ਫਿਰ ਜਸਟ ਕੀ ਕਰਨੀ ਹੈ? ਸਿੰਪਲ ਮਲਟੀਪਲੀਕੇਸ਼ਨ ਕਰਨੀ ਹੈ। ਤਾਂ ਆਇਡੈਂਟੀਟੀ ਨੂੰ ਰੱਟਾ ਮਾਰਨ ਦੀ ਜ਼ਰੂਰਤ ਨਹੀਂ ਹੈ, ਬਸ ਸਿੰਪਲ ਇੱਕ ਗੱਲ ਯਾਦ ਰੱਖ ਲਓ, ਤੇਰਾਂ ਸੌ ਇਕੱਤੀ, ਉਸ ਤੋਂ ਬਾਅਦ ਲੈਫਟ ਵਾਲਾ ਨੰਬਰ ਤਿੰਨ ਦੋ ਇੱਕ, ਤਿੰਨ ਦੋ ਇੱਕ, ਫਿਰ ਸਿੰਪਲ ਜੀ ਮਲਟੀਪਲੀਕੇਸ਼ਨ ਕਰਨੀ ਹੈ। ਅਗਲੀ ਆਇਡੈਂਟੀਟੀ ਆਪਾਂ ਦੇਖੀਏ ਜੇ ਮਾਈਨਸ ਵਾਲੀ ਕਿਵੇਂ ਕਰਾਂਗੇ। ਮਾਈਨਸ ਵਿੱਚ ਆ ਗਿਆ a b ਪੂਰੇ ਦੀ ਪਾਵਰ ਕਿੰਨੀ ਆ ਗਈ? ਤਿੰਨ। ਤਾਂ ਅਗੇਨ ਤੁਸੀਂ ਕੀ ਯਾਦ ਰੱਖਣਾ ਹੈ? ਸੇਮ ਉਸੇ ਤਰੀਕੇ ਨਾਲ ਤੇਰਾਂ ਸੌ ਇਕੱਤੀ, ਇੱਕ ਤਿੰਨ ਤਿੰਨ ਤੇ ਇੱਕ। ਉਸ ਤੋਂ ਬਾਅਦ ਲੈਫਟ ਵਾਲਾ ਨੰਬਰ ਕਿੰਨੀ ਵਾਰ ਲਿਖੋਗੇ? ਤਿੰਨ ਵਾਰ ਲਿਖੋਗੇ। ਲੈਫਟ ਵਾਲਾ ਨੰਬਰ ਕਿੰਨੀ ਵਾਰ ਲਿਖੋਗੇ? ਦੋ ਵਾਰ। ਲੈਫਟ ਵਾਲਾ ਨੰਬਰ ਕਿੰਨੀ ਵਾਰ ਲਿਖੋਗੇ? ਇੱਕ ਵਾਰ। ਉਸ ਤੋਂ ਬਾਅਦ ਰਾਈਟ ਵਾਲਾ ਨੰਬਰ ਕਿੰਨੀ ਵਾਰ ਲਿਖੋਗੇ? ਤਿੰਨ ਵਾਰ। ਰਾਈਟ ਵਾਲਾ ਨੰਬਰ ਕਿੰਨੀ ਵਾਰ ਲਿਖੋਗੇ? ਦੋ ਵਾਰ। ਤੇ ਰਾਈਟ ਵਾਲਾ ਨੰਬਰ ਕਿੰਨੀ ਵਾਰ ਲਿਖੋਗੇ? ਇੱਕ ਵਾਰ। ਹੁਣ ਸਾਈਨ ਦਾ ਪੰਗਾ ਪੈਂਦਾ। ਸਾਈਨ ਕੀ ਹੁੰਦੇ ਆ? ਜਿਹੜੇ ਸਾਈਨ ਹੋਣਗੇ ਉਹ ਹੋਣਗੇ ਅਲਟਰਨੇਟਿਵ। ਅਲਟਰਨੇਟਿਵ ਦਾ ਮਤਲਬ ਇੱਕ ਛੱਡ ਕੇ। ਸੋ ਜਿਵੇਂ ਕੀ ਹੈ, ਪਹਿਲਾ ਪਲੱਸ ਆ ਗਿਆ, ਦੂਜਾ ਮਾਈਨਸ, ਤੀਜਾ ਪਲੱਸ ਤੇ ਚੌਥਾ minus. So a into a into a, a power three। ਇਹ ਕੀ ਬਣ ਗਿਆ? three a square b। ਇਹ ਵਾਲਾ ਕੀ ਬਣ ਗਿਆ? three a b square ਤੇ ਲਾਸਟ ਵਿੱਚ ਕੀ ਬਣ ਗਿਆ? B power three ਬਣ ਗਿਆ। ਠੀਕ ਹੈ, ਇਹ ਆਪਣੇ ਕੋਲ ਆਇਡੈਂਟੀਟੀ ਤਿਆਰ ਹੋ ਗਈ। ਰੱਟਾ ਮਾਰਨ ਦੀ ਜ਼ਰੂਰਤ ਨਹੀਂ ਆ, ਸਿੰਪਲ ਜਿਹੀ ਗੱਲ ਯਾਦ ਰੱਖਿਆ ਕਰੋ। ਤੇਰਾਂ ਸੌ ਇਕੱਤੀ, ਉਸ ਤੋਂ ਬਾਅਦ ਲੈਫਟ ਵਾਲੇ ਨੰਬਰ ਨੂੰ ਤਿੰਨ ਵਾਰਾਂ, ਦੋ ਵਾਰਾਂ, ਇੱਕ ਵਾਰਾਂ ਤੇ ਰਾਈਟ ਵਾਲੇ ਨੂੰ ਤਿੰਨ ਵਾਰਾਂ, ਦੋ ਵਾਰਾਂ ਤੇ ਇੱਕ ਵਾਰਾਂ। ਇੱਕ ਕਹਾਣੀ ਹੋਰ ਯਾਦ ਰੱਖੋ, ਕਿਹੜੀ? ਉਹ ਮੇਰੇ ਘਰੇ ਨਹੀਂ ਆਉਂਦਾ, ਮੈਂ ਉਹਦੇ ਘਰੇ ਨਹੀਂ ਜਾਂਦਾ। ਮਤਲਬ ਲੈਫਟ ਵਾਲਾ ਨੰਬਰ ਰਾਈਟ ਵਿੱਚ ਨਹੀਂ ਆਏਗਾ, ਰਾਈਟ ਵਾਲਾ ਨੰਬਰ ਲੈਫਟ ਵਿੱਚ ਨਹੀਂ ਆਏਗਾ। ਜੇ ਤਾਂ ਵਿਚਾਲੇ ਪਲੱਸ ਹੈ ਫਿਰ ਤਾਂ ਸਾਰੇ ਪੋਜ਼ਿਟਿਵ ਆਉਣਗੇ, ਜੇ ਵਿਚਾਲੇ ਮਾਈਨਸ ਹੈ ਤਾਂ ਫਿਰ ਅਲਟਰਨੇਟਿਵ ਆਉਣਗੇ, ਮਤਲਬ ਪਹਿਲਾ ਪਲੱਸ ਫਿਰ ਮਾਈਨਸ ਫਿਰ ਪਲੱਸ ਫਿਰ ਮਾਈਨਸ। ਤਾਂ ਇਸ ਤਰੀਕੇ ਨਾਲ ਤੁਸੀਂ ਦੋ ਹੋਰ ਆਇਡੈਂਟੀਟੀ ਬਣਾਉਣੀ ਸਿੱਖੀਆਂ। ਅਗਲੀ ਵੀਡੀਓ ਦੇ ਵਿੱਚ ਆਪਾਂ a cube plus b cube ਤੇ a cube minus b cube ਇਹਨੂੰ ਬਣਾਉਣਾ ਸਿੱਖਾਂਗੇ। Thank you very much.